Dainik Savera T V ਵੇਖ ਰਹੇ ਹੋ ਤੁਸੀਂ। ਤਾਂ ਖਬਰ Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ Amritsar ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੁੰਦਾ ਹੈ, ਪਰ ਝਗੜਾ ਇਸ ਕਦਰ ਵੱਧ ਜਾਂਦਾ ਹੈ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਸਰੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸਕਰੀਨ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Amritsar ਦੀਆਂ ਤਸਵੀਰਾਂ ਨੇ। ਗੁੰਡਾਗਰਦੀ ਦੀਆਂ ਇਹ ਤਸਵੀਰਾਂ ਹੁਣ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਦੱਸ ਦਈਏ ਕਿ Amritsar ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੁੰਦਾ ਹੈ। ਝਗੜਾ ਇਸ ਕਦਰ ਵੱਧ ਜਾਂਦਾ ਹੈ, ਮਾਹੌਲ ਇਸ ਕਦਰ ਭਖ ਜਾਂਦਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਮਾਰ ਕੁਟਾਈ ਦੀ ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇੱਕ ਧਿਰ ਦੇ ਚਾਰ ਪਰਿਵਾਰਕ ਮੈਂਬਰ ਸਮੇਤ ਇੱਕ ਮਹਿਲਾ ਦੇ ਜਿਹੜੀ ਗੋਲੀ ਲੱਗੀ ਹੈ, ਜਦਕਿ ਦੂਸਰੀ ਧਿਰ ਜਿਸ ਦੇ ਵੱਲੋਂ ਹਮਲਾ ਕੀਤਾ ਗਿਆ ਹੈ, ਉਸ ਪਰਿਵਾਰ ਦੇ ਵੀ ਚਾਰ ਮੈਂਬਰ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਦੌਰਾਨ ਦੋਵੇਂ ਧਿਰਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਇਹ ਵੀਡੀਓ ਹੁਣ ਜਿਹੜੀ ਆ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਦਿੱਤੀ ਹੈ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਪੁਲਿਸ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਸ ਮੁਤਾਬਕ ਇਹ ਮਾਮਲਾ ਜਿਹੜਾ ਆ ਦੋ ਅਕਤੂਬਰ ਦਾ ਹੈ। ਦੋ ਅਕਤੂਬਰ ਨੂੰ ਇਹ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਨੇ, ਪਰ ਵੀਡੀਓ ਜਿਹੜੀ ਆ ਹੁਣ ਵਾਇਰਲ ਹੋ ਰਹੀ ਹੈ। ਜਦੋਂ ਵੀਡੀਓ ਵਾਇਰਲ ਹੁੰਦੀ ਆ, ਪੁਲਿਸ ਤੱਕ ਇਹ ਮਾਮਲਾ ਪਹੁੰਚਦਾ ਹੈ ਤੇ ਪੁਲਿਸ ਦੇ ਵੱਲੋਂ ਫਿਰ ਤੁਰੰਤ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਜ਼ਮੀਨੀ ਵਿਵਾਦ ਦੇ ਚਲਦਿਆਂ ਇਹ ਮਾਹੌਲ ਜਿਹੜਾ ਭਖਿਆ ਆ, ਕਿਸ ਕਦਰ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜ ਰਹੀਆਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਦੋਵੇਂ ਧਿਰਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਕਿਉਂਕਿ ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੁੰਦਾ ਇੱਕ ਦੂਸਰੇ ਦੇ ਉੱਤੇ, ਤਾਂ ਉੱਥੇ ਹੀ ਗੋਲੀਆਂ ਵੀ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਇਹ ਵੀਡੀਓ ਜਿਹੜੀ ਆ ਹੁਣ ਜੋਰਾਂ ਸ਼ੋਰਾਂ ਦੇ ਨਾਲ ਵਾਇਰਲ ਹੋ ਰਹੀ ਹੈ। ਕਿਸ ਕਦਰ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜ ਰਹੀਆਂ ਨੇ, ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤੇ ਦੋਵੇਂ ਧਿਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕਰ ਦਿੱਤੀ ਹੈ।
ਸਾਡੇ ਘਰ ਵਿੱਚ ਗੁਰਦੀਪ ਸਿੰਘ, ਸੁੱਚਾ ਸਿੰਘ, ਇਹਨਾਂ ਦਾ ਜਿਹੜਾ ਜਵਾਈ ਆ, ਉਹਨਾਂ ਦੀ ਧੀ ਆ, ਇੱਕ ਉਹਨਾਂ ਦੋਹਤਾ, ਨਾਲ ਅਣਪਛਾਤੇ ਦਸ ਪੰਦਰਾਂ ਬੰਦੇ ਆ, ਸਰਬਜੀਤ ਕੌਰ ਪਿਤਾ ਜੀ ਉਹਨਾਂ ਦੇ, ਆਣ ਕੇ ਸਾਡੀ ਜਗ੍ਹਾ ਦੇ ਵਿੱਚ ਕਬਜ਼ਾ ਕਰਦੇ ਸੀ। ਸਾਨੂੰ ਕੋਈ ਪਤਾ ਨਹੀਂ ਸੀ। ਉਹਨਾਂ ਆਣ ਕੇ ਧੱਕੇਸ਼ਾਹੀ ਦੇ ਨਾਲ ਸਾਡੇ ਤੇ ਹਮਲਾ ਕੀਤਾ ਕੀਤਾ।
ਤੇ ਕਿੱਥੇ ਰਹਿੰਦੇ ਬੰਦੇ?
ਬੰਦੇ ਪਿੰਡ ਮਹਿਲਾਂ ਵਾਲੇ ਰਹਿੰਦੇ ਆ।
ਤੁਹਾਡੇ ਪਿੰਡ 'ਚ ਹੀ?
ਹਾਂਜੀ, ਗੁਆਂਢ।
ਅੱਛਾ।
ਹਾਂਜੀ।
ਕਿੰਨੀਆਂ ਗੋਲੀਆਂ ਗੋਲੀਆਂ ਚੱਲੀਆਂ ਸੀ, ਕਿਸ ਤਰੀਕੇ ਨਾਲ ਉਹਨੇ ਹਥਿਆਰ ਕਿਹੜੇ ਕਿਹੜੇ ਸੀ?
ਪਹਿਲਾਂ ਤੇ ਮਾਰਿਆ ਅਮਨਦੀਪ ਸਿੰਘ ਨੇ ਗੋਪਾਲ ਸਿੰਘ ਦੇ ਸਿਰ ਦੇ ਵਿੱਚ ਦਾਤਰ।
ਅੱਛਾ।
ਠੀਕ ਹੈ ਜੀ, ਇਹਨੂੰ ਸੁੱਟ ਦਿੱਤਾ। ਮੁੜ ਕੇ ਗੁਰਦੀਪ ਸਿੰਘ ਨੇ ਗੋਲੀ ਚਲਾਤੀ, ਸਾਡੀ ਮਦਰ ਦੀ ਬਾਂਹ ਦੇ ਵਿੱਚ ਗੋਲੀ ਵੱਜ ਗਈ।
ਹੂੰ।
ਉਸ ਤੋਂ ਬਾਅਦ ਗੋਲੀ ਵੱਜਣ ਤੋਂ ਬਾਅਦ ਵਿੱਚ ਸਾਰੇ ਹੀ ਭੱਜ ਨੱਠ ਹੋ ਗਈ ਸਾਡੇ, ਤੇ ਗੁਰਦੀਪ ਸਿੰਘ ਨੇ ਦੋ ਵੱਟ ਮਾਰਤੇ ਗੋਪਾਲ ਸਿੰਘ ਦੇ ਸਿਰ 'ਚ, ਇਹਨੂੰ ਬੇਹੋਸ਼ ਕਰਕੇ ਸੁੱਟਤਾ।
ਹੂੰ ਜੀ।
ਉਸ ਟਾਈਮ ਮੌਕੇ ਤੇ ਹੀ ਇਹਦੀ ਆਵਾਜ਼ ਬੰਦ ਹੋ ਗਈ।
ਹੂੰ ਤੇ ਫਿਰ ਬਾਕੀ?
ਉਸ ਤੋਂ ਬਾਅਦ ਮੈਨੂੰ ਫੜਨ ਲੱਗੇ, ਮੈਂ ਭੱਜ ਕੇ ਅੰਦਰ ਵੜ ਗਿਆ, ਤੇ ਜਦੋਂ ਮੈਂ ਅੰਦਰ ਵੜ ਗਿਆ ਮੇਰੇ ਵੱਟ ਮਾਰਿਆ ਸਿਰ ਦੇ ਵਿੱਚ ਤੇ ਬਚਾਅ ਹੋ ਗਿਆ।
ਤੁਹਾਡੇ ਪਿਤਾ ਜੀ ਦੇ ਵੀ ਲੱਗੀ?
ਹਾਂਜੀ, ਮੇਰੇ ਪਿਤਾ ਜੀ ਦੇ ਵੀ ਪੰਦਰਾਂ ਟਾਂਕੇ ਲੱਗੇ ਆ। ਅਮਨਦੀਪ ਸਿੰਘ ਨੇ ਮਾਰਿਆ, ਬ- ਅ, ਦਾਤਰ ਮਾਰਿਆ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ?
ਉਹਨਾਂ ਕੋਲ ਇੱਕ ਅ, ਬ- ਬਾਰਾਂ ਬੋਰ ਦੀ ਗੰਨ ਸੀ ਜੇ, ਠੀਕ ਜੇ, ਇੱਕ ਦਾਤਰ ਸੀ, ਹੋਰ ਵੀ ਕਾਫੀ ਹਥਿਆਰ ਸੀ ਉਹਨਾਂ ਕੋਲ।
ਉਦੋਂ ਸਥਿਤੀ ਕੀ ਬਣੀ ਸੀ ਜਦੋਂ ਇੱਕਦਮ ਇਸ ਤਰ੍ਹਾਂ ਦਾ ਹਮਲਾ ਹੋ ਗਿਆ? ਕੀ
ਇੱਕਦਮ ਸਾਨੂੰ ਕੋਈ ਸਮਝ ਨਹੀਂ ਲੱਗੀ, ਠੀਕ ਜੀ।
ਤੁਹਾਨੂੰ ਉਹਨਾਂ ਨੇ ਵੰਗਾਰਿਆ ਸੀ ਪਹਿਲਾਂ ਕਿ ਆਪਾਂ ਆਵਾਂਗੇ ਕਿ ਸਿੱਧੇ ਆ ਗਏ?
ਉਹਨਾਂ ਪਹਿਲਾਂ ਨਹੀਂ, ਸਿੱਧੇ ਹੀ ਆ ਗਏ, ਸਾਨੂੰ ਕੋਈ ਪਤਾ ਨਹੀਂ। ਮੈਂ ਆਪਣੇ ਘਰ ਦੇ ਵਿੱਚ ਨਾ ਕੋਠਿਆਂ ਦੀ ਛੱਤ ਬਦਲਣ ਵਾਸਤੇ ਬਾਲੇ ਲਿਆ ਕੇ ਆਇਆ।
ਅੱਛਾ, ਜਿਹੜੀ ਗੇਟ ਦੀ ਗੱਲ ਕਰਦੇ ਪਏ ਜੀ, ਉਹ ਜਗ੍ਹਾ ਤੁਹਾਡੀ ਵੀ ਨਹੀਂ ਹੈਗੀ ਫਿਰ ਤੇ?
ਹਾਂਜੀ। ਨਹੀਂ, ਉਹ ਜਗ੍ਹਾ ਸਾਡੀ ਸੀ ਨਾ ਜੱਦੀ ਪੁਰਸ਼ੀ।
ਉਹ ਕਿਤੇ ਵੀ ਮੱਲੀ ਸੀ ਆਪਾਂ ਤੁਹਾਡੇ।
ਨਹੀਂ, ਮੱਲੀ ਨਹੀਂ, ਸਾਡਾ ਕਬਜ਼ਾ ਜੱਦੀ ਪੁਰਸ਼ੀ ਜਗ੍ਹਾ ਹੈ।
ਹੂੰ।
ਠੀਕ ਜੀ। ਉਹ ਅਸੀਂ ਜਗ੍ਹਾ ਗਾੜੀਓਂ ਤਾਂ ਛੱਡੀ ਵੀ ਮੰਨ ਲਓ ਗੇਟ ਅਸੀਂ ਗਲੀ ਤੋਂ ਪਿਛਾਂਹ ਲਾਇਆ ਸੀ ਗੱਡੀ ਲੰਘਾਉਣ ਵਾਸਤੇ, ਚਾਹੇ ਕੋਈ ਮਤਲਬ ਮੋਟਰਸਾਈਕਲ ਵਗੈਰਾ ਐਕਸਟਰਾ ਗਲੀ ਦੇ ਵਿੱਚ ਲੱਗਦਾ, ਉਹ ਨੁੱਕਰ 'ਤੇ ਲੱਗ ਜੇ।
ਪਹਿਲਾਂ ਕਦੀ ਫੈਸਲਾ ਹੋਇਆ ਪੁਲਿਸ ਦੇ ਵਿੱਚ, ਪੰਚਾਇਤ ਦੇ ਵਿੱਚ?
ਪੰਚਾਇਤ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ ਤੇ ਨਾ ਪੰਚਾਇਤ ਨੇ ਕੋਈ ਸਾਡੀ ਗੱਲ ਸੁਣੀ ਆ। ਅੱਜ ਵੀ ਪੰਚਾਇਤ ਉਹਨਾਂ ਦੀ ਹੈਲਪ ਕਰ ਰਹੀ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਡੀ ਪੂਰੀ ਸਪੋਰਟ ਕੀਤੀ ਜਾਵੇ। ਇਹ ਬੰਦੇ ਦਾ ਜਿਹਦਾ ਮਤਲਬ ਸਿਰ ਦੇ ਵਿੱਚ ਸੱਟ ਲੱਗੀ ਆ ਔਰ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਬਾਕੀ ਵੀ ਬਾਕੀ ਵੀ ਹੋਏ ਜ਼ਖਮੀ?
ਹਾਂਜੀ, ਬਾਕੀ ਵੀ ਜ਼ਖਮੀ ਹੋਏ ਆ, ਉਹਨਾਂ ਦਾ ਵੀ ਸਾਨੂੰ ਇਨਸਾਫ ਮਿਲਣਾ।
ਅੱਛਾ, ਉਹਨਾਂ ਉਹਨਾਂ ਦੀ ਧਿਰ ਵਿੱਚੋਂ ਕੋਈ ਜ਼ਖਮੀ ਹੋਇਆ?
ਉਹਨਾਂ ਦੇ ਘਰ ਵਿੱਚੋਂ ਫਿਰ ਉਦੋਂ ਜ਼ਖਮੀ ਹੋਏ ਆ ਜਦੋਂ ਗੋਪਾਲ ਸਿੰਘ ਦੇ ਉਹਨਾਂ ਤਿੰਨ ਵੱਟ ਮਾਰ ਕੇ ਸੁੱਟ ਦਿੱਤਾ, ਤੇ ਤੁਹਾਨੂੰ ਪਤਾ ਫਿਰ ਆਪਣਾ ਭਰਾ ਵਾ ਤੇ ਵੇਖ ਕੇ ਨਹੀਂ ਜਰਿਆ ਗਿਆ, ਫਿਰ ਉਹਨਾਂ ਦੇ ਵੀ ਸੱਟਾਂ ਲੱਗੀਆਂ।
ਹਾਂ, ਤੁਸੀਂ ਲਾਈ?
ਹਾਂਜੀ।
ਮਸਲਾ ਸਰ ਇਹ ਸੀ ਕਿ ਮੇਰੀ ਸਿਸਟਰ ਹਵੇਲੀ ਰਹਿੰਦੀ ਸੀ, ਮੈਂ ਤੇ ਆਪ ਡਿਊਟੀ ਜਾਂਦਾ ਬੈਂਕ 'ਚ।
ਜੀ।
ਤੇ ਪਿੱਛੋਂ ਪਹਿਲਾਂ ਵੀ ਇਹਨੂੰ ਦੋ ਤਿੰਨ ਵਾਰਾਂ ਇਹਨਾਂ ਨੇ ਕੁੱਟਿਆ ਵਾ।
ਇਹਨਾਂ ਨੇ? ਕਿਹਨਾਂ ਨੇ?
ਇਹਨੇ ਗੋਪਾਲ ਸਿੰਘ ਸਨ of Gurcharan Singh.
ਹੂੰ, ਅੱਛਾ ਜੀ।
ਗੁਰਚਰਨ ਸਿੰਘ ਇਹ ਸਾਹਿਬ ਅਹ ਪੁੱਤਰ ਸਾਹਿਬ ਸਿੰਘ ਗੁਰਚਰਨ ਸਿੰਘ।
ਜੀ।
ਤੇ ਉਹਨਾਂ ਦਾ ਗ- ਗ- ਹਾਂ, ਪਰਿਵਾਰ ਸਾਰਾ ਵਿੱਚ।
ਮਤਲਬ ਜੋ ਜੋ- ਜਿਹੜਾ ਪਰਿਵਾਰ ਹੈਗਾ ਪੂਰਾ। ਹਾਂ ਹਾਂ।
ਉਹਨਾਂ ਨੇ ਪਹਿਲਾਂ ਵੀ ਦੋ ਕ- ਦੋ ਤਿੰਨ ਅਣਪਛਾਤੇ ਬੰਦੇ ਵੀ ਇਹਨਾਂ ਨੇ ਜਿੱਦਣ ਸਾਡੇ ਇਹਨਾਂ ਨੇ ਪਲੈਨਿੰਗ ਬਣਾਈ ਸੀ ਸਾਰੀ
ਜੀ। ਹੂੰ।
ਵੀ ਗਲ ਪੈਣ ਦੀ।
ਪਰ ਕਾਰਨ ਕੀ ਸੀ?
ਕਾਰਨ ਉਹ ਥਾਂ ਵੇਖ ਲਿਓ, ਥੋੜਾ ਜਿਹਾ ਥਾਂ ਸੀ, ਉਹ ਤੋਂ ਲੱਗਣ ਡਈ ਸੀ ਇਹਨਾਂ ਦੀ।
ਜੀ।
ਉਹ ਕਹਿ ਉਹ ਕਹਿੰਦੇ ਸਾਡੇ ਆ, ਇਹ ਕਹਿੰਦੇ ਸਾਡਾ ਆ। ਤੇ ਕੰਧ ਜਿਹਦੀ ਸਿੱਧੀ ਆਉਂਦੀ ਥਾਂ ਤੇ ਉਹਦਾ ਹੀ ਹੁੰਦਾ ਵਾ ਬਾ-
ਉਹ ਕੌਣ ਤੇ ਇਹ ਕੌਣ ਹੈਗੇ ਆ?
ਹੈ ਤੇ ਗੋ
ਤੇ ਤੁਸੀਂ ਤੁਸੀਂ ਤੁਹਾਡਾ ਵਾ ਥਾਂ ਜਾਂ ਉਹਨਾਂ ਦਾ ਵਾ?
ਸਾਡਾ ਆ।
ਤੁਹਾਡਾ।
ਇਹਨਾਂ ਨੇ ਮੁੱਲ ਲਿਆ ਵਾ ਜੀ।
ਹੂੰ।
ਤੇ ਪਹਿਲੋਂ ਮਾਰ ਮਾਰ ਡਾਂਗਾਂ ਇਹਨਾਂ ਨੂੰ ਭਜਾਇਆ ਤੇ ਅਸੀਂ ਤੇ ਗੱਲ ਨਹੀਂ ਕੀਤੀ।
ਵੀਡੀਓ ਵਿੱਚ ਜੋ ਸਾਹਮਣੇ ਆਇਆ, ਤੁਹਾਡੇ ਵੱਲੋਂ ਨੱਠ ਕੇ ਇੱਕਦਮ ਗਲੀ ਉਹਨਾਂ ਉੱਤੇ ਹਮਲਾ ਕੀਤਾ ਗਿਆ, ਉਹ ਉਹ ਵੀਡੀਓ ਕਿਹੜੀ ਹੈਗੀ?
ਨਹੀਂ, ਅਸੀਂ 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 ਕੋਈ ਹਮਲਾ ਨਹੀਂ ਕੀਤਾ ਉਹਨਾਂ ਤੇ ਨੱਠ ਕੇ।
ਉਹ ਕਹਿੰਦੇ ਸਾਡੇ ਤੇ ਹਮਲਾ ਹੋਇਆ ਜੀ।
ਨਹੀਂ ਜੀ, ਹਮਲਾ ਕੋਈ ਨਹੀਂ ਕੀਤਾ।
ਅੱਛਾ, ਹੁਣ ਤੁਹਾਡੇ ਕਿੰਨੇ ਜਣੇ ਜ਼ਖਮੀ ਹੋਏ?
ਸਾਡੇ ਪੰਜ ਜਾਣੇ ਜ਼ਖਮੀ ਹੋਏ ਜੀ।
ਜ਼ਖਮੀ ਹੋਏ।
ਹਾਂਜੀ।
ਤੇ ਕਿਹੜੀ ਸੱਟ ਲੱਗੀ?
ਇੱਕ ਇੱਕ
ਕਿਹੜੀਆਂ ਸੱਟਾਂ ਲੱਗੀਆਂ?
ਆ ਮੇਰੇ ਸਿਰ 'ਚ ਲੱਗੀ ਹੈ ਜੀ, ਤਿੰਨਾਂ ਚਵਾਂ ਜਾਣਿਆਂ ਦੇ ਸਿਰ 'ਚ ਲੱਗੀਆਂ ਵਾ, ਪੰਜਵੇਂ ਮੇਰੇ ਫਾਦਰ ਦੀ ਬਾਂਹ ਟੁੱਟੀ ਹੈ।
ਠੀਕ। ਗੋਲੀ ਗੋਲੀ ਵੀ ਕਿਤੇ ਚੱਲੀ ਸੀ, ਉਹ ਤੁਸੀਂ ਚਲਾਈ ਕਿ ਉਹਨਾਂ ਨੇ ਚਲਾਈ?
ਨਹੀਂ, ਉਹ ਮੈਂ ਤਾਂ ਸੈਲਫ ਸੈਲਫ ਡਿਫੈਂਸ ਵਾਸਤੇ ਚਲਾਈ ਸੀ।
ਤੁਸੀਂ ਚਲਾਈ।
ਹਾਂਜੀ।
ਕੋਈ ਵੱਜੀ ਵੀ ਹੈ ਕਿਸੇ ਦੇ?
ਤੇ ਹੁਣ ਮੰਗ ਕੀ ਕਰਦੇ?
ਮੈਂ ਮੰਗ ਕਰਦਾ ਵੀ ਜੋ ਇਨਸਾਫ ਹੈ ਉਹ ਸਾਰਿਆਂ ਨੂੰ ਮਿਲ ਉਹਨਾਂ ਨੂੰ ਮਿਲਣਾ ਚਾਹੀਦਾ, ਸਾਨੂੰ ਵੀ ਮਿਲਣਾ ਚਾਹੀਦਾ।
ਜਿਹੜੀ ਤੁਹਾਡੇ ਵੱਲੋਂ ਗੋਲੀ ਚਲਾਈ ਉਹਨਾਂ ਬਾਅਦ ਚ?
ਨਹੀਂ ਵੱਜੀ ਨਹੀਂ ਉਹ ਤੇ ਮੈਂ ਗੋਲੀ ਤਾਂ ਨੂੰ ਹਵਾ 'ਚ ਫਾਇਰ ਕੀਤਾ, ਉਹ ਕਿਤੇ ਮੁੰਡੇ ਉਹਨਾਂ ਦੇ ਨੇ ਇੱਕਦਮ ਰਾਈਫਲ ਠਾਹ ਨੂੰ ਖਿੱਚ-
ਕਿਹਦੇ ਵੱਜੀ, ਕਿਹਦੇ? ਅੱਛਾ, ਜਿਹੜਾ ਵੀਡੀਓ ਵਿੱਚ ਘਰ ਆਉਂਦਾ ਪਿਆ, ਉਹ ਘਰ ਤੁਹਾਡਾ ਵਾ ਕਿ ਉਹਨਾਂ ਦਾ ਵਾ, ਜਿਹੜੀ ਅਹ, ਕਿ ਜਿਹਦੇ ਜਿੱਥੇ ਲੜਾਈ ਹੋਈ ਹੈ, ਜਿਹਦੇ ਅੰਦਰ ਵੜੇ ਉਹ ਤੁਹਾਡੇ ਘਰ ਦੇ ਅੰਦਰ?
ਨਹੀਂ, ਘਰ ਸਾਡਾ ਹੀ ਆ ਸਰ ਉਹ। ਹਾਂਜੀ, ਨਾਲ ਹੀ ਘਰ ਪਰਲੇ ਬੰਨੇ ਸਾਡਾ ਹੀ ਆ।
ਹਾਂ। ਪਰਲੇ ਬੰਨੇ ਤੁਹਾਡਾ ਵਾ, ਜਿੱਥੇ ਅੰਦਰ ਐਂਟਰ ਹੋਈ ਉਹ ਉਹਨਾਂ ਦਾ ਵਾ।
ਨਾ ਨਾ ਨਹੀਂ, ਇਸ ਤਰ੍ਹਾਂ ਨਾਲ ਹੀ ਗਲੀ 'ਚ ਹੀ ਹੋਈ ਇੱਕ ਉਸੇ ਹਵੇਲੀ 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 'ਚ ਹੀ ਪਏ ਜਾ ਕੇ ਕਿ ਪਹਿਲੋਂ ਗੋਪਾਲ ਸਿੰਘ ਪਿਆ ਸਵੇਰੇ ਜਾ ਕੇ, ਭੈਣ ਸਾਡੀ ਤੇ ਗੱਲ ਰੋੜਾ ਮਾਰਿਆ ਉਹਨੇ।
ਮਤਲਬ ਲਾਗੇ ਲਾਗੇ ਘਰ ਹੈ ਦੋਨਾਂ ਦੇ, ਦੋਨਾਂ ਦੇ ਲਾਗੇ ਲਾਗੇ ਘਰ। ਹਾਂ ਜੀ। ਹੁਣ
ਜੇ ਤੋਂ
ਤੁਹਾਡੇ ਕਿਹੜੇ ਉਮਰ ਦੇ ਮੈਂਬਰ ਨੇ?
ਪ੍ਰਸ਼ਾਸਨ ਨੇ ਹੁਣ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ, ਠੀਕ ਹੈ
ਅਜੇ ਕੋਈ ਪ੍ਰਸ਼ਾਸਨ ਦੇ ਕੋਈ ਨਹੀਂ, ਸਾਡਾ ਨਹੀਂ ਲਿੱਤਾ।
ਕਿ ਬਿਆਨ ਵੀ ਉਹਨੂੰ ਲਿੱਤਾ ਸੀ ਉਹਨਾਂ ਨੇ ਤੁਹਾਡਾ?
ਤੁਹਾਨੂੰ ਪੁਲਿਸ ਨੇ ਅਰੈਸਟ ਕੀਤਾ?
ਹਾਂਜੀ, ਅਰੈਸਟ।
ਤੁਹਾਡੇ ਤੇ ਅਰੈਸਟ ਪਈ ਹੈ ਤੁਹਾਡੀ?
ਪਤਾ ਨਹੀਂ, ਉਹਨਾਂ ਨੂੰ ਪਤਾ ਹੋਵੇਗਾ। ਹਾਂਜੀ।
ਕੀ ਚਾਹੁੰਦੇ ਹੋ ਆਪਾਂ?
ਆਪਾਂ ਇਨਸਾਫ ਹੀ ਮੰਗਦੇ ਹਾਂ, ਆਪਾਂ ਉਹਨਾਂ ਨੂੰ ਇਨਸਾਫ ਦੀ ਮੰਗ।
ਸਾਡੇ ਥਾਂ ਦੇ ਵਿੱਚੋਂ ਦੀ ਗੇਟ ਕੱਢ ਰਿਹਾ ਸੀ, ਸਾਡੇ ਗੇਟ ਦੇ ਵਿੱਚੋਂ ਦੀ। ਉਸ ਤੋਂ ਬਾਅਦ ਅਸੀਂ ਪੰਚਾਇਤ ਨੂੰ ਸੱਦਿਆ ਆ। ਪੰਚਾਇਤ ਵਾਲਿਆਂ ਨੇ ਸਾਡਾ ਕੁਝ ਨਹੀਂ ਨਿਬੇੜਿਆ। ਇੱਕ ਜ਼ਿਮੀਂਦਾਰ ਭਰਾ ਆ ਦਾਰਾ ਸਿੰਘ ਰਾਠ, ਉਹਨੇ ਸਹੁੰ ਖਾਧੀ ਆ ਕਿ ਇਹ ਗੁਲਚਰਨ ਸਿੰਘ ਦਾ ਥਾਂ ਆ, ਸਰਬਜੀਤ ਕੌਰ ਦਾ ਨਹੀਂ ਥਾਂ ਹੈਗਾ।
ਘੱਟ।
ਦੀ ਗੇਟ ਕੱਢਦੇ ਸੀਗੇ ਜੀ ਸਿੰਘ ਤੇ ਕਰਤਾਰ ਸਿੰਘ ਫੌਜੀ, ਉਹ ਸਾਡੇ ਗੁਆਂਢੀ ਨੇ।
ਉਹ ਕਿੱਥੇ ਰਹਿੰਦੇ ਆ? ਹਾਂ।
ਤੇ ਕੁਛ ਜਿਹੜੇ ਆਏ ਆ ਉਗਰੋਖ ਦੇ ਸੁੱਚਾ ਸਿੰਘ, ਰਮਨਾ, ਹੋਰ ਮੰਗ ਆਈ ਆ, ਉਹਨਾਂ ਨੇ ਆਣ ਕੇ ਸਾਡੇ ਤੇ ਗੋਲੀ ਚਲਾਈ ਆ, ਘਰ ਆਣ ਕੇ ਪੈ ਗਏ ਆ ਕਿ ਸਾਡੇ ਨਾਲ ਧੱਕੇਬਾਜ਼ੀ ਕੀਤੀ ਆਣ ਕੇ।
ਹੂੰ। ਕਿੰਨੇ ਬੰਦੇ ਸੀ ਟੋਟਲ?
ਬੰਦੇ ਬਹੁਤ ਜ਼ਿਆਦੇ ਸੀ ਜੀ। ਅਸੀਂ ਗੋਲੀਆਂ ਚਲਾਈਆਂ ਜੀ।
ਗੋਲੀ ਗੋਲੀਆਂ ਕਿੰਨੀਆਂ ਚਲਾਈਆਂ?
ਅਸੀਂ ਇਹਦੇ ਬੱਚੇ ਸਾਡੇ ਗੋਪਾਲ ਸਿੰਘ ਸੀ, ਇਹ ਦੇਖ ਦਿੱਤਾ ਇਹਨੂੰ ਮਾਰ ਮਾਰ ਕੇ। ਸਾਡੇ ਦਲਬੀਰ ਕੌਰ ਹੈ, ਸਾਡੇ ਘਰ ਦੀ ਸੱਤਰ ਸਾਲ ਦੀ ਉਮਰ ਆ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਆ। ਤੇ ਮੇਰੇ ਸਿਰ ਦੇ ਉੱਤੇ ਪੰਦਰਾਂ ਟਿੰਕੇ ਲੱਗੇ ਆ। ਅਸੀਂ ਉੱਥੇ ਪੰਚਾਇਤ ਵਿੱਚ ਵੀ ਦੱਸਿਆ ਆ, ਪੰਚਾਇਤ ਆਈ ਆ, ਪੰਚਾਇਤ ਨੇ ਕੁਛ ਨਹੀਂ ਸਵਾਰਿਆ ਸਾਡਾ, ਚੁੱਪ ਕਰਕੇ ਚਲ ਗਿਆ।
ਤੁਹਾਡੀ ਪਤਨੀ ਦੀ ਅਸਲ ਕੰਡੀਸ਼ਨ ਕੀ ਹੈ?
ਸਾਡੇ ਘਰਦਿਆਂ ਦੀ ਦਲਬੀਰ ਕੌਰ ਦੀ ਕੰਡੀਸ਼ਨ ਬਹੁਤ ਮਾੜੀ ਹੈਗੀ ਹੈ ਜੀ।
ਬਾਂਹ ਗੋਲੀ ਲੱਗੀ ਕਿੱਥੇ ਹੈ?
ਗੋਲੀ ਲੱਗੀ ਆ ਜੀ, ਬਾਂਹ ਦੇ ਵਿੱਚ ਲੱਗੀ ਆ ਜੀ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ ਘਰ ਦੇ ਵਿੱਚ?
ਸਾਡੇ ਘਰ ਦੇ ਵਿੱਚ ਚਾਰ ਜਣੇ ਜ਼ਖਮੀ ਆ ਜੀ।
ਅੱਛਾ, ਵਜ੍ਹਾ ਕੀ ਹੈ, ਕਾ- ਕਾਰਨ ਕੀ ਸੀ?
ਵਜ੍ਹਾ ਕੀ ਹੈ, ਰੰਜਿਸ਼ ਕੀ ਹੈ ਜੀ?
ਕਾਰਨ ਇਹ ਜੀ, ਸਾਡੇ ਨਾਲ ਥਾਂ ਦੇ ਵਿੱਚੋਂ ਦੀ ਧੱਕੇ ਨਾਲ ਹੀ ਇਹ ਗੇਟ ਆਪਣੇ ਕੱਢਦੇ ਸੀ। ਪੁਲਿਸ ਵੀ ਆਣ ਕੇ ਉਹਨਾਂ ਨੂੰ ਆਖ ਗਈ ਆ ਵੀ ਤੁਹਾਡਾ ਗੇਟ ਨਹੀਂ ਬਣਦਾ, ਤੇ ਉਹ ਨਹੀਂ ਮੰਨ ਸਕੇ, ਤਾਂ ਵੀ ਜ਼ਬਰਦਸਤੀ ਸਾਡਾ ਧੱਕਾ ਕਰ ਰਹੇ ਆ। ਤੇ ਰਾਠ ਦਾਰਾ ਸਿੰਘ ਰਾਠ ਮਹਿਲ ਵਾਲੇ ਦਾ ਪਿੰਡ ਦਾ ਬੰਦਾ, ਉਹਨੇ ਆਣ ਕੇ ਸਹੁੰ ਖਾਧੀ ਆ ਬਾਬਾ ਜੀਵਨ ਸਿੰਘ ਗੁਰਦੁਆਰੇ ਵੀ ਇਹ ਗੁਰਚਰਨ ਸਿੰਘ ਦਾ ਥਾਂ ਆ, ਤੁਹਾਡਾ ਨਹੀਂ ਥਾਂ ਬਣਦਾ, ਪਰ ਇਹ ਫੇਰ ਹੀ ਧੱਕੇਸ਼ਾਹੀ ਕਰਦੇ ਰਹੇ ਸਾਡੇ ਨਾਲ।
ਇਹ ਥਾਂ ਤੁਹਾਡਾ ਰਜਿਸਟਰੀ ਹੈਗੀ ਹੈ ਜਾਂ ਪੰਚਾਇਤੀ ਹੈ, ਕੀ ਥਾਂ ਕਿਹੜਾ?
ਸਾਡਾ ਥਾਂ ਜੀ ਅਸੀਂ ਕਬਜ਼ਾ ਲਾਇਆ ਸੀ, ਬੜੇ ਚਿਰ ਤੋਂ ਪੁਰਾਣੇ ਰਹਿਣ ਵਾਲੇ ਆ ਜੀ ਇੱਥੇ, ਜਨਪੁਰ ਤੋਂ ਸਾਡੀ ਇਹੋ ਹੀ ਹੈ ਜੀ।
ਹੂੰ ਹੁਣ- ਹੁਣ
ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਡਾ ਨਿਆਂ ਹੋਣਾ ਚਾਹੀਦਾ ਹੈ, ਧੱਕੇਸ਼ਾਹੀ ਹੋਈ ਆ ਤੇ ਨਿਆਂ ਹੋਣਾ ਚਾਹੀਦਾ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ, ਹਾਂ, ਪੁਲਿਸ ਆ ਗਈ ਹੈ ਜੀ ਉਦਣ।
ਪੁਲਿਸ ਨੂੰ ਪਤਾ ਦੱਸਿਆ ਇਸ ਬਾਰੇ?
ਕੀ ਆਂਦੀ ਪੁਲਿਸ?
ਪੁਲਿਸ ਮੌਕੇ ਵੇਖ ਕੇ ਗਈ ਆ ਜੀ।
ਮਿਤੀ ਦੋ ਦਸ ਵੀਹ ਸੌ ਪੱਚੀ ਪਿੰਡ ਮਹਿਲਾਂਵਾਲੀ, ਥਾਣਾ ਝੰਡੇਰ ਵਿਖੇ ਦੋ ਗੁੱਟਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਆਪਸੀ ਝੜਪ ਹੁੰਦੀ ਹੈ। ਝੜਪ ਦੌਰਾਨ ਦੋਸ਼ੀ ਗੁਰਦੀਪ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਪਿੰਡ ਮਹਿਲਾਂਵਾਲੀ ਆਪਣੀ ਦਨਾਲੀ ਦਾ ਇਸਤੇਮਾਲ ਕਰਦੇ ਹੋਏ ਫਾਇਰ ਕਰਦਾ ਹੈ, ਜੋ ਅ, ਇਸ ਵਿੱਚ ਅ, ਇੱਕ ਲੇਡੀ ਦਲਬੀਰ ਕੌਰ ਨੂੰ ਇੱਕ ਬੁ- ਬੁਲਟ ਇੰਜਰੀ ਹੁੰਦੀ ਹੈ ਅਤੇ ਉਸਦੇ ਹੋਰ ਪਰਿਵਾਰਿਕ ਮੈਂਬਰਾਂ ਨੂੰ ਵੀ ਗੁੱਝੀਆਂ ਸੱਟਾਂ ਲੱਗਦੀਆਂ ਹਨ, ਜੋ ਇਸ ਸਮੇਂ ਅ, ਗੁਰੂ ਨਾਨਕ ਦੇਵ ਹਸਪੀਟਲ ਵਿਖੇ ਜੇਰੇ ਇਲਾਜ ਹਨ। ਇਸ ਅ, ਘਟਨਾ ਦੇ ਚੱਲਦਿਆਂ ਮੁਕੱਦਮਾ ਨੰਬਰ ਉਨਾਸੀ ਮਿਤੀ ਦੋ ਦਸ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ, ਪੱਚੀ ਸਤਾਈ ਆਰਮਜ਼ ਐਕਟ ਥਾਣਾ ਝੰਡੇਰ ਵਿਖੇ ਦਰਜ ਰਜਿਸਟਰ ਕੀਤਾ ਜਾਂਦਾ ਹੈ। ਤਫਤੀਸ਼ ਦੌਰਾਨ ਇੱਕ ਘੰਟੇ ਦੇ ਵਿੱਚ ਵਿੱਚ ਮੁਕੱਦਮੇ ਵਿੱਚ ਨਾਮਜ਼ਦ ਚਾਰ ਦੋਸ਼ੀਆਂ ਨੂੰ ਜਿਹੜਾ ਹੈਗਾ ਹੈ ਰਾਉਂਡ ਅਪ ਕਰ ਲਿਆ ਗਿਆ ਹੈ। ਅੱਗੇ ਤਫਤੀਸ਼ ਜਾਰੀ ਹੈ।
ਸਾਡੇ ਘਰ ਵਿੱਚ ਗੁਰਦੀਪ।